ਅਮਨ ਕਹਿੰਦੀ, ਬੇਬੇ ਜਲਦੀ ਉੱਠ ਖੜ੍ਹ, ਪਤਾ ਨਹੀਂ ਕਿਸ ਦਾ ਬਾਰ-ਬਾਰ ਫੋਨ ਆ ਰਿਹਾ, ਮੈਨੂੰ ਡਰ ਲੱਗ ਰਿਹਾ ਹੈ। ਸੀਬੋ ਕਹਿੰਦੀ, ਨੀ ਕੀ ਲੋੜਾ ਮਾਰ ਗਿਆ, ਤੂੰ ਮੈਨੂੰ ਸੁੱਤੀ ਪਈ ਨੂੰ ਕਿਉਂ ਜਗਾ ਰਹੀ ਐਂ? ਤੈਨੂੰ ਨਹੀਂ ਪਤਾ ਮੈਂ ਨੀਂਦ ਵਾਲੀ ਗੋਲੀ ਖਾ ਕੇ ਸੁੱਤੀ ਸੀ। ਤੇਰੀ ਮਾਂ ਕਿੱਥੇ ਮਰ ਗਈ, ਉਹਨੂੰ ਨਹੀਂ ਪਤਾ ਲੱਗਾ ਕਿ ਮੈਨੂੰ ਤੇਰੀ ਸ਼ਕਲ ਵੀ ਚੰਗੀ ਨਹੀਂ ਲੱਗਦੀ। ਅਮਨ ਰੋਂਦੀ ਹੋਈ, ਬੇਬੇ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ ਸੀ, ਬੇਹੋਸ਼ ਹੋ ਗਈ ਸੀ, ਉਸਨੂੰ ਵਿਕਾਸ ਵੀਰਾ ਤੇ ਜੋਧਾ ਵੀਰਾ ਹਸਪਤਾਲ ਲੈ ਕੇ ਗਏ ਹਨ। ਸੀਬੋ ਕਹਿੰਦੀ, ਹਾਏ ਬੂ ਮੈਂ ਮਰ ਜਾਂ, ਮੈਨੂੰ ਕਿਉਂ ਨਹੀਂ ਦੱਸਿਆ, ਕਿਹੜੇ ਹਸਪਤਾਲ ਲੈ ਕੇ ਗਏ ਹਨ? ਜਾ ਭੱਜ ਕੇ ਆਪਦੀ ਤਾਈ ਨੂੰ ਬੁਲਾ ਕੇ ਲੈ ਕੇ ਆ, ਮੈਂ ਵੀ ਹਸਪਤਾਲ ਤੱਕ ਜਾਂਦੀ ਹਾਂ। ਸੀਬੋ ਇੱਕੋ ਸਾਹ ਹੀ ਕਿੰਨਾ ਕੁਝ ਬੋਲ ਗਈ। ਅਮਨ ਕਹਿੰਦੀ, ਬੇਬੇ ਤਾਈ ਹੁਣੇ ਹੀ ਗਈ ਹੈ, ਵੀਰੇ ਹੋਰਾਂ ਦੇ ਪਿੱਛੇ ਤਾਏ ਨੂੰ ਵੀ ਭੇਜਿਆ ਹੈ, ਤਾਇਆ ਹੁਣੇ ਆ ਕੇ ਦੱਸਦਾ ਹੈ ਮੰਮੀ ਕਿਵੇਂ ਹੈ। ਸੀਬੋ ਕਹਿੰਦੀ, ਜਿਸ ਦਿਨ ਦੀ ਤੂੰ ਕੁਲਹਿਣੀ ਸਾਡੇ ਘਰ ਵਿੱਚ ਜੰਮੀ ਹੈ, ਉਸ ਦਿਨ ਤੋਂ ਅਸੀਂ ਵੀ ਸੁੱਖ ਵੀ ਨਹੀਂ ਦੇਖਿਆ, ਪਤਾ ਨਹੀਂ ਕੀ ਤੂੰ ਆਪਣੇ ਮਾਂ-ਪਿਓ ਲਈ ਦੁਸ਼ਮਣੀ ਕੱਢਣ ਇਸ ਦੁਨੀਆ 'ਤੇ ਆਈ ਹੈ। ਅਮਨ ਬਿਨਾਂ ਕੁਝ ਕਹੇ ਦਾਦੀ ਨੂੰ ਕੋਠੇ ਤੋਂ ਥੱਲੇ ਉਤਰ ਆਉਂਦੀ ਹੈ। ਰਸੋਈ ਵਿੱਚ ਆ ਕੇ ਆਪਣੀ ਕਿਸਮਤ ਨੂੰ ਕੋਸਦੀ ਹੈ ਤੇ ਉੱਪਰ ਵੱਲ ਮੂੰਹ ਕਰਕੇ ਰੱਬ ਨੂੰ ਪੁੱਛਦੀ ਹੈ, ਰੱਬਾ ਮੇਰੇ ਨਾਲ ਤੂੰ ਕੀ ਦੁਸ਼ਮਣੀ ਕੱਢੀ ਹੈ, ਏਦੂੰ ਤਾਂ ਮੈਨੂੰ ਇਸ ਦੁਨੀਆ 'ਤੇ ਹੀ ਨਾ ਭੇਜਦਾ, ਇੰਨੇ ਮਾੜੇ ਲੇਖ ਕਿਉਂ ਲਿਖੇ, ਜੇ ਮੰਮੀ ਨੂੰ ਕੁਝ ਹੋ ਗਿਆ ਤਾਂ ਮੈਂ ਜਿਉਂਦੇ ਜੀ ਮਰ ਜਾਵਾਂਗੀ। ਹਸਪਤਾਲ ਦੇ ਵਿੱਚ ਵਿਕਾਸ ਤੇ ਜੋਧੇ ਕੋਲ ਉਹਨਾਂ ਦਾ ਤਾਇਆ ਪਹੁੰਚ ਜਾਂਦਾ ਹੈ। ਵਿਕਾਸ ਕਹਿੰਦਾ, ਤਾਇਆ ਤੂੰ ਕਿਉਂ ਆਇਆ, ਅਸੀਂ ਫੋਨ ਕਰਕੇ ਦੱਸ ਦੇਣਾ ਸੀ। ਤਾਇਆ ਕਹਿੰਦਾ, ਹੁਣ ਤੇਰੀ ਮਾਂ ਕਿਵੇਂ ਹੈ, ਹੋਸ਼ ਆਇਆ ਜਾਂ ਨਹੀਂ? ਵਿਕਾਸ ਕਹਿੰਦਾ, ਤਾਇਆ ਅਜੇ ਹੋਸ਼ ਨਹੀਂ ਆਇਆ, ਮਾਂ ਨੂੰ ਐਮਰਜੈਂਸੀ ਵਿੱਚ ਲੈ ਕੇ ਗਏ ਹਨ। ਮੈਂ ਹੁਣੇ ਹੀ ਡਾਕਟਰ ਕੋਲੋਂ ਪੁੱਛ ਕੇ ਆਇਆ ਸੀ, ਡਾਕਟਰ ਨੇ ਕਿਹਾ ਹੈ ਖਤਰੇ ਵਾਲੀ ਕੋਈ ਗੱਲ ਨਹੀਂ ਹੈ, ਬਸ ਕਿਸੇ ਗੱਲ ਦਾ ਦਿਮਾਗ ਉੱਤੇ ਬੋਝ ਹੈ ਬਹੁਤ ਜ਼ਿਆਦਾ, ਇਸ ਲਈ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਘੱਟ ਗਿਆ ਹੈ। ਤਾਇਆ ਕਹਿੰਦਾ, ਹਾਂ ਪੁੱਤ ਉਹ ਤਾਂ ਪਤਾ ਹੀ ਹੈ। ਤਾਇਆ ਕੁਝ ਕਹਿੰਦਾ ਕਹਿੰਦਾ ਰੁਕ ਜਾਂਦਾ ਹੈ। ਵਿਕਾਸ ਕਹਿੰਦਾ, ਤਾਇਆ ਕੀ ਗੱਲ ਹੈ, ਤੂੰ ਕਹਿੰਦਾ ਕਹਿੰਦਾ ਰੁਕ ਗਿਆ? ਤਾਇਆ ਕਹਿੰਦਾ, ਕੋਈ ਗੱਲ ਨਹੀਂ। ਵਿਕਾਸ ਦੇ ਨਾਲ ਵਾਲੇ ਉਹ ਇੱਕ ਬੈਂਚ ਉੱਤੇ ਬੈਠ ਜਾਂਦਾ ਹੈ। ਇੱਕ ਨਰਸ ਐਮਰਜੈਂਸੀ ਵਿੱਚੋਂ ਬਾਹਰ ਨਿਕਲਦੀ ਹੈ। ਜੋਧਾ ਉਸਨੂੰ ਪੁੱਛਣ ਲਈ ਉਹਦੇ ਵੱਲ ਵੱਧਦਾ ਹੈ। ਉਹ ਨਰਸ ਖੁਦ ਹੀ ਜੋਧੇ ਦੇ ਵਿਕਾਸ ਕੋਲ ਆ ਜਾਂਦੀ ਹੈ। ਨਰਸ ਕਹਿੰਦੀ, ਆਹ ਕੁਝ ਦਵਾਈਆਂ ਲਿਖੀਆਂ ਹਨ, ਮੈਡੀਕਲ ਸਟੋਰ ਤੋਂ ਲਿਆ ਕੇ ਸਾਨੂੰ ਦੇ ਦੇਵੋ। ਵਿਕਾਸ ਕਹਿੰਦਾ, ਮਾਂ ਹੁਣ ਕਿਵੇਂ ਹੈ, ਜੋ ਟੈਸਟ ਕਰਨੇ ਸੀ ਉਹ ਕਰ ਲਏ ਮਾਂ ਦੇ, ਕਦੋਂ ਹੋਸ਼ ਆ ਜਾਵੇਗਾ? ਨਰਸ ਕਹਿੰਦੀ, ਇਹ ਤਾਂ ਹੁਣ ਡਾਕਟਰ ਸਾਹਿਬ ਹੀ ਦੱਸ ਸਕਦੇ ਹਨ, ਬਸ ਤੁਸੀਂ ਮੈਨੂੰ ਦਵਾਈਆਂ ਲਿਆ ਕੇ ਦੇ ਦੇਵੋ, ਮੈਂ ਉਹਨਾਂ ਦੇ ਇੰਜੈਕਸ਼ਨ ਲਾ ਦੇਵਾਂ। ਨਰਸ ਪਰਚੀ ਫੜਾ ਕੇ ਉੱਥੋਂ ਚਲੀ ਜਾਂਦੀ ਹੈ। ਵਿਕਾਸ ਪਰੇਸ਼ਾਨ ਹੋ ਜਾਂਦਾ ਹੈ।
ਤਾਇਆ ਕਹਿੰਦਾ, ਨਾ ਪੁੱਤ, ਪਰੇਸ਼ਾਨ ਨਾ ਹੋ, ਆਪਾਂ ਸਾਰੇ ਬੈਠੇ ਹਾਂ, ਕੋਈ ਨਾ, ਰੱਬ ਦੇ ਆਪਾਂ ਮਾਂ ਨਹੀਂ ਮਾਰੇ, ਸਭ ਠੀਕ ਹੋ ਜਾਵੇਗਾ। ਜੋਧਾ ਵਿਕਾਸ ਕੋਲੋਂ ਪਰਚੀ ਫੜਦਾ ਹੈ ਤੇ ਮੈਡੀਕਲ ਸਟੋਰ ਵੱਲ ਨੂੰ ਤੁਰ ਪੈਂਦਾ ਹੈ। ਉਧਰੋਂ ਘਰੇ ਅਮਨ ਤੇ ਦਾਦੀ ਵਿਕਾਸ ਨੂੰ ਫੋਨ ਉਡੀਕਦੀਆਂ ਹਨ ਤੇ ਪਰੇਸ਼ਾਨ ਹਨ। ਤਾਈ ਵੀ ਆ ਕੇ ਅਮਨ ਪੁੱਛਦੀ ਹੈ, ਹੁਣ ਕਾਫੀ ਜ਼ਿਆਦਾ ਹਨੇਰਾ ਹੋ ਗਿਆ, ਕੀ ਵਿਕਾਸ ਦਾ ਕੋਈ ਫੋਨ ਆਇਆ? ਅਮਨ ਕਹਿੰਦੀ, ਨਹੀਂ ਤਾਈ, ਅਸੀਂ ਵੀ ਪਰੇਸ਼ਾਨ ਹਾਂ, ਅਜੇ ਤੱਕ ਕੋਈ ਫੋਨ ਨਹੀਂ ਆਇਆ। ਕੀ ਆਪਾਂ ਹਸਪਤਾਲ ਦੇ ਨੰਬਰ 'ਤੇ ਫੋਨ ਕਰ ਸਕਦੇ ਹਾਂ? ਤਾਈ ਕਹਿੰਦੀ, ਹਾਂ ਪੁੱਤ, ਹਸਪਤਾਲ ਦਾ ਨੰਬਰ ਤਾਂ ਮੈਨੂੰ ਯਾਦ ਹੈ, ਤੂੰ ਕਰਕੇ ਦੇਖ ਆਪਣੇ ਫੋਨ ਤੋਂ। ਅਮਨ ਘਰ ਵਾਲੇ ਫੋਨ ਤੋਂ ਹਸਪਤਾਲ ਦਾ ਨੰਬਰ ਮਿਲਾਉਂਦੀ ਹੈ ਤੇ ਰਿੰਗ ਵੱਜਦੀ ਹੈ। ਅੱਗੋਂ ਤੋਂ ਹੈਲੋ ਦੀ ਆਵਾਜ਼ ਆਉਂਦੀ ਹੈ। ਅਮਨ ਦੇ ਕੰਨਾਂ ਵਿੱਚ ਪਹਿਲਾਂ ਵਾਲੀ ਆਵਾਜ਼ ਫਿਰ ਪੈਂਦੀ ਹੈ। ਉਹ ਡਰ ਕੇ ਫੋਨ ਛੱਡ ਦਿੰਦੀ ਹੈ। ਤਾਈ ਘਬਰਾ ਜਾਂਦੀ ਹੈ। ਤਾਈ ਕਹਿੰਦੀ, ਨੀ ਅਮਨ, ਕੀ ਹੋਇਆ? ਤੂੰ ਫੋਨ ਕਿਉਂ ਛੱਡ ਦਿੱਤਾ? ਅਮਨ ਆਪਣੇ ਆਪ ਨੂੰ ਸੰਭਾਲਦੀ ਹੋਈ, ਨਹੀਂ ਤਾਈ, ਕੁਝ ਵੀ ਨਹੀਂ ਹੋਇਆ। ਅਮਨ ਕਹਿੰਦੀ, ਤਾਈ ਤੂੰ ਹੀ ਗੱਲ ਕਰ ਲੈ ਆ ਕੇ। ਤਾਈ ਫੋਨ ਫੜਦੀ ਹੈ। ਅੱਗੋਂ ਨਰਸ ਹੈਲੋ ਹੈਲੋ ਕਰ ਰਹੀ ਹੁੰਦੀ ਹੈ। ਪੁੱਛਦੀ ਹੈ, ਤੁਸੀਂ ਕੌਣ ਹੋ, ਕਿਹਦੇ ਨਾਲ ਗੱਲ ਕਰਨੀ ਹੈ? ਤਾਈ ਥੋੜ੍ਹਾ ਆਪਣੇ ਆਪ ਨੂੰ ਸੰਭਾਲਦੀ ਹੋਈ, ਹੁਣੇ ਜੋ ਮਰੀਜ਼ ਅਜਮੇਰ ਤੋਂ ਤੁਹਾਡੇ ਕੋਲ ਆਇਆ ਹੈ, ਗਾਮੋ ਨਾਂ ਦੀ ਔਰਤ ਹੈ, ਜੋ ਉਹਦੇ ਨਾਲ ਘਰਦੇ ਆਏ ਹਨ, ਤੁਸੀਂ ਉਹਨਾਂ ਨਾਲ ਗੱਲ ਕਰਵਾ ਸਕਦੇ ਹੋ ਸਿਸਟਰ ਜੀ? ਨਰਸ ਅੱਗੇ ਤੋਂ ਕੁਝ ਕਹਿੰਦੀ ਹੈ। ਤਾਈ ਡਿੱਗਦੀ ਡਿੱਗਦੀ ਮਸਾਂ ਕੰਧ ਨੂੰ ਹੱਥ ਪਾਉਂਦੀ ਹੈ। ਅਮਨ ਤੇ ਸੀਬੋ ਤਾਈ ਨੂੰ ਬੁਲਾਉਂਦੀਆਂ ਹਨ, ਪਰ ਤਾਈ ਕੁਝ ਵੀ ਕਹਿਣ ਦੀ ਹਾਲਤ ਵਿੱਚ ਨਹੀਂ ਹੁੰਦੀ। ਅਮਨ ਤੇ ਸੀਬੋ ਦੋਨੋਂ ਡਰ ਜਾਂਦੀਆਂ ਹਨ। ਅਮਨ ਕਹਿੰਦੀ, ਤਾਈ ਕੀ ਹੋ ਗਿਆ, ਤੂੰ ਗੁੰਮਸੁੰਮ ਕਿਉਂ ਹੋ ਗਈ? ਤਾਈ, ਮਾਂ ਠੀਕ ਤਾਂ ਹੈ ਨਾ? ਕੁੜੇ ਤੂੰ ਬੋਲਦੀ ਕਿਉਂ ਨਹੀਂ? ਮੇਰਾ ਦਿਲ ਬੈਠਾ ਜਾ ਰਿਹਾ। ਸੀਬੋ ਅਮਨ ਦੀ ਤਾਈ ਨੂੰ ਜ਼ੋਰ-ਜ਼ੋਰ ਦੀ ਹਿਲਾਉਂਦੀ ਹੈ। ਅਮਨ ਦੀ ਤਾਈ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦੀ ਹੈ, ਬੇਬੇ, ਗਾਮੋ ਆਪਾਂ ਨੂੰ ਛੱਡ ਕੇ ਚਲੀ ਗਈ ਹੈ। ਨਰਸ ਨੇ ਬੋਲਿਆ, ਉਸਦੀ ਤਾਂ ਮੌਤ ਬਹੁਤ ਟਾਈਮ ਪਹਿਲਾਂ ਹੋ ਚੁੱਕੀ ਹੈ। ਸੀਬੋ ਕਹਿੰਦੀ, ਅਮਨ ਨੂੰ ਫਿਰ ਕੋਸਣਾ ਸ਼ੁਰੂ ਕਰ ਦਿੰਦੀ ਹੈ, ਜਿੱਦਣ ਦੀ ਆਹ ਕੁਲਹਿਣੀ ਸਾਡੇ ਘਰੇ ਆਈ ਆ, ਸਾਡੇ ਘਰ ਦਾ ਸੁੱਖ ਚੈਨ ਸਭ ਕੁਝ ਇਸਨੇ ਗਵਾ ਦਿੱਤਾ। ਹੁਣ ਆਪਣੀ ਮਾਂ ਨੂੰ ਵੀ ਇਸਨੇ ਹੀ ਖਾ ਲਿਆ। ਇਹਦੇ ਫਿਕਰ ਵਿੱਚ ਦਿਨ ਰਾਤ ਸੌਂਦੀ ਵੀ ਨਹੀਂ ਸੀ। ਅਮਨ ਵੀ ਇੱਕ ਖੂੰਜੇ ਲੱਗ ਕੇ ਆਪਣੇ ਆਪ ਨੂੰ ਕੋਸਣਾ ਸ਼ੁਰੂ ਕਰ ਦਿੰਦੀ ਹੈ, ਹੇ ਰੱਬਾ, ਮੈਨੂੰ ਹੀ ਚੱਕ ਲੈਂਦਾ, ਮੇਰੇ ਮਾਂ ਪਿਓ ਨੂੰ ਕਿਉਂ ਚੱਕਿਆ? ਮੈਂ ਹੋਰ ਕਿੰਨਾ ਕੁ ਦੁੱਖ ਦੇਖਣਾ ਹੈ? ਮੈਂ ਆਪਣੀ ਮਾਂ ਤੋਂ ਬਿਨਾਂ ਕਿਵੇਂ ਰਹਾਂਗੀ? ਮੈਂ ਕੀ ਪਾਪ ਕੀਤਾ ਹੈ ਜੋ ਤੂੰ ਮੇਤੋਂ ਸਾਰੇ ਆਪਣੇ ਖੋਈ ਜਾਂਦਾ ਹਾਂ? ਸੀਬੋ ਕਹਿੰਦੀ, ਨੀ ਤੂੰ ਕੁੜੇ ਜੀਤੋ, ਤੂੰ ਆਪਣੀ ਨੂੰਹ ਨੂੰ ਵੀ ਬੁਲਾ ਲਿਆ, ਨਾਲੇ ਆਂਢ ਗੁਆਂਢ ਦੇ ਵਿੱਚ ਵੀ ਸੁਨੇਹਾ ਭੇਜ ਦੇ, ਉਹ ਵੀ ਗਾਮੋ ਦੀ ਲਾਸ਼ ਲੈ ਕੇ ਆਉਂਦੇ ਹੀ ਹੋਣਗੇ। ਆਂਢ ਗੁਆਂਢ ਨੂੰ ਜਦੋਂ ਪਤਾ ਲੱਗਾ ਤਾਂ ਕਹਿਣਗੇ ਸਾਨੂੰ ਦੱਸਿਆ ਨਹੀਂ। ਤੂੰ ਦੱਸ ਦੇਈਂ, ਨਾਲੇ ਕਿਸੇ ਨੂੰ ਭੇਜ ਕੇ ਸਰਪੰਚਾਂ ਦੇ ਘਰੇ ਵੀ ਪਤਾ ਲਾ ਆਈਂ।
ਨਹੀਂ ਨੀ ਮੈਂ ਗਾਮੋ ਉੱਤੇ ਪਾਉਣ ਲਈ ਕੋਈ ਕੱਪੜਾ ਵੀ ਲੱਭ ਲਵਾਂ। ਉਹਦੇ ਕੱਪੜੇ ਸਮਾਉਣ ਲਈ ਵੀ ਮੈਂ ਭੇਜਣੇ ਹਨ। ਹੁਣ ਤਾਂ ਸਾਰਾ ਕੁਝ ਮੈਨੂੰ ਹੀ ਦੇਖਣਾ ਪਵੇਗਾ। ਕੁਲੈਹਣੀ 'ਤੇ ਛੱਡ ਦਿੱਤਾ ਤਾਂ ਇਹ ਤਾਂ ਮੈਨੂੰ ਵੀ ਖਾ ਜਾਵੇਗੀ। ਅਮਨ ਦੀ ਤਾਈ ਜੀਤੋ ਕਹਿੰਦੀ, ਬੇਬੇ ਤੂੰ ਬੈਠ, ਮੈਂ ਆਪਣੇ ਆਪ ਕਰ ਲਵਾਂਗੀ। ਅਮਨ ਦੀ ਤਾਈ ਜੀਤੋ ਅਮਨ ਨੂੰ ਕਹਿੰਦੀ ਹੈ, ਮੈਨੂੰ ਲੱਗਦਾ ਹੈ ਬੇਬੇ ਨੂੰ ਤੇਰੀ ਮਾਂ ਦੀ ਮੌਤ ਦਾ ਸਦਮਾ ਗਹਿਰਾ ਲੱਗ ਗਿਆ ਹੈ। ਕਿਤੇ ਹੁਣ ਬੇਬੇ ਨੂੰ ਹੀ ਨਾ ਕੁਝ ਹੋ ਜਾਵੇ। ਬੇਬੇ ਨੂੰ ਸਮਝ ਨਹੀਂ ਆ ਰਹੀ ਕਿ ਉਹ ਕੀ ਕਰ ਰਹੀ ਹੈ ਤੇ ਕੀ ਕਰਨਾ ਚਾਹੁੰਦੀ ਹੈ। ਘਰ ਜਾ ਕੇ ਦੇਖਦੀ ਹਾਂ ਤੇਰਾ ਤਾਇਆ ਵਾਪਸ ਆ ਗਿਆ ਕਿ ਨਹੀਂ। ਅਮਨ ਦੀ ਤਾਈ ਜੀਤੋ ਅਮਨ ਨੂੰ ਕਹਿੰਦੀ ਹੈ, ਮੈਨੂੰ ਲੱਗਦਾ ਹੈ ਬੇਬੇ ਨੂੰ ਤੇਰੀ ਮਾਂ ਦੀ ਮੌਤ ਦਾ ਸਦਮਾ ਗਹਿਰਾ ਲੱਗ ਗਿਆ ਹੈ। ਕਿਤੇ ਹੁਣ ਬੇਬੇ ਨੂੰ ਹੀ ਨਾ ਕੁਝ ਹੋ ਜਾਵੇ। ਬੇਬੇ ਨੂੰ ਸਮਝ ਹੀ ਨਹੀਂ ਆ ਰਿਹਾ ਉਹ ਕੀ ਕਰ ਰਹੀ ਹੈ ਤੇ ਕੀ ਕਰਨਾ ਚਾਹੁੰਦੀ ਹੈ। ਘਰ ਜਾ ਕੇ ਦੇਖਦੀ ਹਾਂ ਤੇਰਾ ਤਾਇਆ ਵਾਪਸ ਆ ਗਿਆ ਕਿ ਨਹੀਂ। ਅਮਨ ਦੀ ਤਾਈ ਘਰ ਵੱਲ ਚਲੀ ਜਾਂਦੀ ਹੈ। ਸਿਬੋ ਸੱਥਰ ਵਿਛਾ ਕੇ ਬੈਠ ਜਾਂਦੀ ਹੈ। ਅਮਨ ਦੀ ਤਾਈ ਜੀਤੋ ਆਪਣੀ ਨੂੰਹ ਨੂੰ, ਨੀ ਤੇਰੀ ਚਾਚੀ ਦੀ ਮੌਤ ਹੋ ਗਈ, ਤੂੰ ਬੱਚਿਆਂ ਨੂੰ ਰੋਟੀ ਟੁੱਕ ਖਵਾ ਕੇ ਸਵਾ ਦੇ, ਉਹਨਾਂ ਦੇ ਘਰੀਂ ਜਾਣਾ ਹੈ, ਸੱਥਰ 'ਤੇ ਬੈਠਣਾ ਹੈ। ਤੇਰੇ ਪਾਪਾ ਵੀ ਨਹੀਂ ਆਇਆ, ਮੈਂ ਕਿਹਾ ਸੀ ਜਲਦੀ ਮੁੜ ਆਈਂ। ਕੋਈ ਨਾ, ਮੈਂ ਆਂਢ ਗੁਆਂਢ ਦੇ ਵਿੱਚ ਸੁਨੇਹਾ ਦੇ ਆਵਾਂ। ਗਾਮੋ ਦੇ ਘਰ ਵਿੱਚ ਪੂਰਾ ਪਿੰਡ ਇਕੱਠਾ ਹੋ ਜਾਂਦਾ ਹੈ। ਸੱਥਰ ਵਿਛ ਜਾਂਦੇ ਹਨ। ਲੋਕਾਂ ਦਾ ਰੋਣਾ ਧੋਣਾ ਸ਼ੁਰੂ ਹੋ ਜਾਂਦਾ ਹੈ। ਕਈ ਬੁੜੀਆਂ ਇੱਕ ਦੂਜੇ ਦੇ ਕੰਨਾਂ ਵਿੱਚ ਇਹ ਵੀ ਕਹਿ ਰਹੀਆਂ ਹੁੰਦੀਆਂ ਹਨ, ਜਿਸ ਦਿਨ ਦੀ ਆਹ ਕੁੜੀ ਆਈ ਹੈ ਉਸ ਦਿਨ ਦਾ ਗਾਮੋ ਨੇ ਸੁੱਖ ਨਹੀਂ ਦੇਖਿਆ। ਥੋੜ੍ਹੇ ਚਿਰ ਬਾਅਦ ਹੀ ਇਹਨਾਂ ਦੇ ਘਰ ਸੱਥਰ ਵਿਛ ਜਾਂਦਾ। ਨੀ ਹੁਣ ਮੁੰਡਾ ਸੁੱਖ ਸਾਂਦੀ ਨਾਲ ਰਹੇ, ਹੁਣ ਉਹਦਾ ਘਰ ਵਸ ਜਾਵੇ। ਦੂਸਰੀ ਬੋਲਦੀ ਹੈ, ਨੀ ਬੇਬੇ ਨੇ ਪਤਾ ਨਹੀਂ ਕੀ ਪਾਪ ਕੀਤਾ, ਪਤਾ ਨਹੀਂ ਕਿੰਨੇ ਲੋਕਾਂ ਨੂੰ ਤੋਰ ਕੇ ਜਾਵੇਗੀ। ਸਾਰੇ ਆਪਣੇ ਹੱਥੀਂ ਤੋਰ ਦਿੱਤੇ, ਅਜੇ ਆ ਬੈਠੀ ਹੈ। ਇਸ ਤੋਂ ਤਾਂ ਵਧੀਆ ਸੀ ਰੱਬ ਇਸ ਨੂੰ ਹੀ ਚੱਕ ਲੈਂਦਾ, ਗਾਮੋ ਆਪਣੇ ਬੱਚਿਆਂ ਵਿੱਚ ਤਾਂ ਬੈਠੀ ਰਹਿੰਦੀ। ਇਸ ਨੇ ਵੀ ਪਤਾ ਨਹੀਂ ਹੋਰ ਕਿੰਨੇ ਦੁੱਖ ਦੇਖਣੇ ਹਨ। ਇਹਦੀ ਤਾਂ ਰੋ ਰੋ ਕੇ ਅੱਖਾਂ ਦੀ ਨਿਗਾਹ ਵੀ ਚਲੀ ਗਈ। ਅਮਨ ਦੀ ਤਾਈ ਦੇ ਘਰ ਚਾਹ ਪਾਣੀ ਦਾ ਪ੍ਰਬੰਧ ਕੀਤਾ ਜਾਂਦਾ ਹੈ। ਅਮਨ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਕਿ ਇਹ ਕੀ ਹੋ ਰਿਹਾ ਹੈ। ਅਮਨ ਕਮਰੇ ਵਿੱਚੋਂ ਬਾਹਰ ਨਹੀਂ ਨਿਕਲਦੀ। ਅਮਨ ਦੀ ਤਾਈ ਉਸ ਨੂੰ ਸੱਥਰ 'ਤੇ ਬੈਠਣ ਲਈ ਕਹਿੰਦੀ ਹੈ। ਅਮਨ ਬਹੁਤ ਜ਼ਿਆਦਾ ਰੋਈ ਜਾ ਰਹੀ ਹੈ। ਉਹਦਾ ਰੋਣਾ ਉਹਦੀ ਤਾਈ ਤੋਂ ਵੀ ਨਹੀਂ ਝੱਲਿਆ ਜਾਂਦਾ। ਉਸ ਨੂੰ ਉੱਥੇ ਹੀ ਛੱਡ ਕੇ ਬਾਹਰ ਆ ਕੇ ਰੋਣ ਲੱਗ ਜਾਂਦੀ ਹੈ। ਰਾਤ ਦੇ ਹਨੇਰੇ ਦੀ ਚੁੱਪ, ਪਿੰਡ ਵਿੱਚ ਪੈਂਦਾ ਕੁਰਲਾਹਟ ਸ਼ਾਂਤ ਰਾਤ ਦੇ ਵਿੱਚ ਬਹੁਤ ਪਿੰਡਾਂ ਵਿੱਚ ਸੁਣਾਈ ਦਿੰਦਾ ਹੈ। ਪਿੰਡ ਦਾ ਸਰਪੰਚ ਅਮਨ ਦੀ ਤਾਈ ਤੋਂ ਪੁੱਛਦਾ ਹੈ, ਜਾਗਰ ਨਹੀਂ ਆਇਆ? ਅਮਨ ਦੀ ਤਾਈ ਜੀਤੋ, ਉਹ ਵੀ ਉੱਥੇ ਹੀ ਰੁਕ ਗਿਆ ਹੋਣਾ, ਉਹ ਤਾਂ ਦੋਨੇ ਜਵਾਕ ਹੀ ਹਨ, ਕਹਿੰਦਾ ਹੋਣਾ ਸਵੇਰੇ ਲਾਸ਼ ਲੈ ਕੇ ਹੀ ਚਲਾ ਜਾਵਾਂਗਾ। ਸਾਨੂੰ ਤਾਂ ਹਸਪਤਾਲ ਵਿੱਚ ਅਸੀਂ ਫੋਨ ਕੀਤਾ ਸੀ, ਉਸ ਨਰਸ ਨੇ ਦੱਸਿਆ ਹੈ। ਸਰਪੰਚ ਕਹਿੰਦਾ, ਕੋਈ ਨਾ ਭਾਈ, ਅਸੀਂ ਹੈਗੇ ਹਾਂ, ਆਪੇ ਸਾਂਭ ਲਵਾਂਗੇ। ਸਵੇਰੇ ਹੀ ਸਾਰੇ ਰਿਸ਼ਤੇਦਾਰਾਂ ਨੂੰ ਦੱਸ ਦੇਵਾਂਗੇ, ਨਾਲੇ ਸੰਸਕਾਰ ਦਾ ਟਾਈਮ ਵੀ ਦੱਸ ਦੇਵਾਂਗੇ। ਰਾਤ ਪੈਂਦੇ ਅੱਧੇ ਲੋਕ ਘਰੇ ਚਲੇ ਜਾਂਦੇ ਹਨ ਤੇ ਕੁਝ ਸੱਥਰ ਉੱਤੇ ਹੀ ਪੈ ਜਾਂਦੇ ਹਨ। ਸਵੇਰਾ ਹੁੰਦਾ ਹੈ।
ਸੰਸਕਾਰ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ। ਰਿਸ਼ਤੇਦਾਰਾਂ ਨੂੰ ਫੋਨ ਕੀਤੇ ਜਾਂਦੇ ਹਨ। 10 ਵੱਜ ਜਾਂਦੇ ਹਨ। ਸਰਪੰਚ ਕਹਿੰਦਾ, ਹਸਪੀਟਲ ਤੋਂ ਕਿੰਨੇ ਕੁ ਵਜੇ ਤੱਕ ਆਉਣ ਦਾ ਬੋਲਣਾ ਹੈ? ਸੀਬੋ, ਅਜੇ ਤੱਕ ਕਿਸੇ ਨੇ ਕੁਝ ਦੱਸਿਆ ਨਹੀਂ, ਜਾ ਕੇ ਕਿਸੇ ਨੂੰ ਭੇਜ ਕੇ ਪਤਾ ਕਰ ਲੈ, ਉੱਥੇ ਅਸੀਂ ਫੋਨ ਕੀਤਾ ਸੀ, ਕਿਸੇ ਨੇ ਫੋਨ ਚੁੱਕਿਆ ਨਹੀਂ। ਸਰਪੰਚ ਕਹਿੰਦਾ, ਹਾਂ ਚਾਚੀ, ਮੈਂ ਕਿਸੇ ਨੂੰ ਭੇਜਦਾ ਹਾਂ, ਬਿੱਲ ਵਗੈਰਾ ਬਣਾਉਣ 'ਤੇ ਟਾਈਮ ਲੱਗ ਗਿਆ ਹੋਣਾ। ਬਾਹਰ ਹਾਰਨ ਦੀ ਆਵਾਜ਼ ਆਉਂਦੀ ਹੈ। ਸਾਰੇ ਜਾਣੇ ਖੜ੍ਹੇ ਹੋ ਜਾਂਦੇ ਹਨ ਤੇ ਬਾਹਰ ਵੱਲ ਨੂੰ ਤੁਰਨ ਲੱਗਦੇ ਹਨ। ਸਰਪੰਚ ਬੋਲਦਾ, ਸ਼ਾਇਦ ਲੈ ਕੇ ਆ ਗਏ। ਵਿਕਾਸ ਗੇਟ ਤੋਂ ਅੰਦਰ ਆਉਂਦਾ ਹੈ ਤੇ ਅਮਨ ਉਸਨੂੰ ਚੰਬੜ ਕੇ ਰੋਣ ਲੱਗ ਜਾਂਦੀ ਹੈ। ਵਿਕਾਸ ਭਮੱਤਿਆਂ ਦੀ ਤਰ੍ਹਾਂ ਸਾਰੇ ਰਿਸ਼ਤੇਦਾਰਾਂ ਤੇ ਪਿੰਡ ਵਾਲਿਆਂ ਨੂੰ ਦੇਖਣ ਲੱਗ ਜਾਂਦਾ ਹੈ। ਇੱਕ ਬੁੜੀ ਬੋਲਦੀ ਹੈ, ਲੈ ਨੀ, ਇਸ ਨੂੰ ਵਿਚਾਰੇ ਨੂੰ ਤਾਂ ਸਦਮਾ ਲੱਗ ਗਿਆ। ਦੂਸਰੀ, ਜਵਾਕ ਵੀ ਤਾਂ ਛੋਟੇ ਛੋਟੇ ਹਨ, ਇਹਨਾਂ ਦਾ ਕੀ ਕਸੂਰ ਹੈ? ਵਿਕਾਸ ਭਮੱਤਰਿਆ ਹੋਇਆ ਖੜ੍ਹਾ ਹੈ, ਉਸਨੂੰ ਸਮਝ ਨਹੀਂ ਆ ਰਿਹਾ ਉਹ ਕੀ ਕਰੇ। ਸੀਬੋ ਕਹਿੰਦੀ, ਵੇ ਤੂੰ ਬੋਲਦਾ ਕਿਉਂ ਨਹੀਂ? ਅਸੀਂ ਸਾਰਾ ਇੰਤਜ਼ਾਮ ਕਰ ਲਿਆ, ਆਪਦੀ ਮਾਂ ਦੀ ਲਾਸ਼ ਗੱਡੀ 'ਚੋਂ ਲਾਹ ਕੇ ਅੰਦਰ ਲੈ ਆ। ਅਮਨ ਦੀ ਤਾਈ ਜੀਤੋ, ਵਿਕਾਸ ਤੇ ਜੋਧਾ, ਤੇਰਾ ਤਾਇਆ ਕਿੱਥੇ ਹੈ? ਉਹ ਦੋਨੋਂ ਦਿਖਾਈ ਨਹੀਂ ਦੇ ਰਹੇ। ਵਿਕਾਸ ਤਾਈ ਘੁੱਟ ਕੇ ਗਲੇ ਲਾ ਲੈਂਦਾ ਹੈ। ਤਾਈ ਕਹਿੰਦੀ, ਨਾ ਪੁੱਤ, ਰੋ ਨਾ, ਜੋ ਭਾਣਾ ਸੀ ਉਹ ਵਰਤ ਗਿਆ, ਹੁਣ ਤਾਂ ਸਬਰ ਹੀ ਕਰਨਾ ਪਵੇਗਾ। ਜੋਧਾ ਵੀ ਵਿਕਾਸ ਕੋਲ ਆ ਕੇ ਖੜ੍ਹ ਜਾਂਦਾ ਹੈ। ਜੋਧਾ, ਹਾਂ ਮਾਂ, ਜੋ ਭਾਣਾ ਸੀ ਉਹ ਤਾਂ ਵਰਤ ਗਿਆ। ਅਮਨ ਦੀ ਤਾਈ ਜੀਤੋ, ਪਰ ਪੁੱਤ, ਤੁਸੀਂ ਬਾਰ-ਬਾਰ ਵਿੱਚੋਂ ਕਿਉਂ ਖੜ੍ਹੇ ਹੋ ਕੇ ਗਾਮੋ ਦੀ ਲਾਸ਼ ਨੂੰ ਦੋ ਜਾਣੇ ਹੋਰ ਲੈ ਕੇ ਅੰਦਰ ਲੈ ਆਓ, ਨਾਲੇ ਐਂਬੂਲੈਂਸ ਨੂੰ ਹਸਪਤਾਲ ਭੇਜ ਦਿਓ। ਜੋਧਾ ਕਹਿੰਦਾ, ਮਾਂ ਤੂੰ ਘਬਰਾ ਨਾ, ਸਭ ਕੁਝ ਠੀਕ ਹੈ, ਬਸ ਤੂੰ ਹੌਸਲਾ ਰੱਖੀਂ। ਸੀਬੋ ਕਹਿੰਦੀ, ਹੌਸਲਾ ਤਾਂ ਅਸੀਂ ਸਾਰਿਆਂ ਨੇ ਹੀ ਰੱਖਿਆ ਹੋਇਆ ਹੈ, ਹੌਸਲੇ ਤੋਂ ਬਿਨਾਂ ਹੁਣ ਰਹਿ ਕੀ ਗਿਆ, ਘਰ ਤਾਂ ਬਿਲਕੁਲ ਖਾਲੀ ਹੋ ਗਿਆ। ਬਾਕੀ ਕਹਾਣੀ ਕੱਲ੍ਹ ਅਗਲੀ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ ਜੀ। ਇਹ ਕਹਾਣੀ ਗੁੱਝੇ ਭੇਦ ਵਿੱਚੋਂ ਲਈ ਗਈ ਹੈ, ਜੋ ਕਿ ਰੂਪ ਰਾਏ ਜੀ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਅਗਲਾ ਭਾਗ ਦਾ ਇੰਤਜ਼ਾਰ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਕੇ ਦੱਸਣਾ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ।